ਆਹ ਆਲੂ ਬੁਖਾਰੇ ਕਿੱਦਾਂ ਹੈ?
ਦੋ ਸੌ ਰੁਪਏ ਕਿਲੋ।
ਬੜੇ ਮਹਿੰਗੇ ਆ, ਸਸਤੇ ਹੋਣ ਦੇ, ਫੇਰ ਲਵਾਂਗੇ। ਆਲੂ ਬੁਖਾਰੇ ਕਿੱਦਾਂ ਹੈ?
ਡੇਢ ਸੌ ਰੁਪਏ ਕਿਲੋ ਜੀ।
ਮਹਿੰਗਾ ਹੈ, ਸਸਤਾ ਹੋਊਗਾ ਹਜੇ, ਫੇਰ ਲਵਾਂਗੇ। ਆਲੂ ਬੁਖਾਰਾ ਕੀ ਰੇਟ ਹੋ ਗਿਆ ਭਈਆ?
ਸੌ ਕਾ ਦੋ ਕਿਲੋ।
ਹੂੰ, ਹਜੇ ਹੋਰ ਘੱਟ ਹੋ ਲੈਂਦੇ। ਆਲੂ ਬੁਖਾਰੇ ਕਿੱਥੇ ਗਏ?
ਉਹਦਾ ਤਾਂ ਸੀਜ਼ਨ ਹੀ ਖਤਮ ਹੋ ਗਿਆ ਭਾਜੀ।
ਅੱਛਾ, ਹੁਣ ਕਿਹੜਾ ਫਰੂਟ ਆਊਗਾ?
ਹੁਣ ਬੱਬੂ ਗੋਸ਼ਾ ਆਣਾ ਕੱਲ ਨੂੰ।
ਕਿਆ ਰੇਟ ਆਊਗਾ?
ਬੱਬੂ ਗੋਸ਼ਾ ਦੋ ਸੌ ਰੁਪਏ ਕਿਲੋ ਆਊਗਾ।
ਦੋ ਸੌ ਰੁਪਏ ਕਿਲੋ?
ਹਾਂ, ਕੱਲ ਮਿਲ ਜਾਣਾ।
ਦੋ ਸੌ ਰੁਪਏ? ਉਹ ਤੂੰ ਰਹਿਣ ਦੇ, ਪੰਦਰਾਂ ਦਿਨ ਖੜ ਜਾ, ਸੌ ਸੌ ਰੁਪਏ ਨੂੰ ਵਿਕਣੇ ਇਹ। ਚੱਲ ਚੱਲੀਏ।
ਹਾਂ, ਫੇਰ ਲਵਾਂਗੇ।